ਦਾ ਮੁਹਾਲੀ ਦੇ ਢਕੋਲੀ ਇਲਾਕੇ ਦੇ ਵਿੱਚ ਇਕਵੰਜਾ ਸਾਲ ਦੀ ਮਹਿਲਾ ਦਾ ਕਤਲ ਕਰ ਦਿੱਤਾ ਗਿਆ ਹੈ। ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤੇ ਗਏ ਨੇ। ਗੁਲਮੋਹਰ ਟ੍ਰੈਂਡਸ ਸੁਸਾਇਟੀ ਦੇ ਫਲੈਟ ਨੰਬਰ ਇਕਾਨਵੇਂ ਦੇ ਵਿੱਚ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਮਹਿਲਾ ਦਾ ਪਤੀ ਸ਼ੱਕ ਦੇ ਘੇਰੇ ਦੇ ਵਿੱਚ ਹੈ। ਪੁਲਿਸ ਦੇ ਵੱਲੋਂ ਲਗਾਤਾਰ ਪੂਰੇ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ। ਮ੍ਰਿਤਕ ਮਹਿਲਾ ਦੁਰਗਾ ਬਿਸ਼ਟ ਦਾ ਪਤੀ ਸ਼ੱਕ ਦੇ ਘੇਰੇ ਦੇ ਵਿੱਚ ਹੈ। ਪੰਦਰਾਂ ਸਾਲ ਤੋਂ ਵੱਖ ਰਹਿ ਰਹੇ ਸਨ ਰਹਿ ਰਹੇ ਸਨ ਪਤੀ ਪਤਨੀ। ਬੱਚਿਆਂ ਦੇ ਕਹਿਣ ਤੇ ਦੋਵੇਂ ਪਿਛਲੇ ਸਾਲ ਮੁੜ ਤੋਂ ਇਕੱਠੇ ਰਹਿਣ ਲੱਗੇ ਸਨ। ਦੋਹਾਂ ਦੇ ਤਿੰਨ ਬੱਚੇ ਨੇ। ਸਭ ਤੋਂ ਵੱਡੇ ਬੇਟੇ ਦਾ ਵਿਆਹ ਹੋ ਚੁੱਕਿਆ ਹੈ। ਤਾਂ ਮੁਹਾਲੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਇੱਥੇ ਦੇ ਢਕੋਲੀ ਇਲਾਕੇ ਦੇ ਵਿੱਚ ਇਕਵੰਜਾ ਸਾਲ ਦੀ ਮਹਿਲਾ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ। ਤੇਜ਼ਧਾਰ ਹਥਿਆਰ ਦੇ ਨਾਲ ਕਈ ਵਾਰ ਕੀਤੇ ਗਏ। ਗੁਲਮੋਹਰ ਟ੍ਰੈਂਡਸ ਸੁਸਾਇਟੀ ਦੇ ਫਲੈਟ ਨੰਬਰ ਇਕਾਨਵੇਂ ਦੀ ਇਹ ਪੂਰੀ ਵਾਰਦਾਤ ਹੈ। ਤਾਂ ਮਹਿਲਾ ਦਾ ਪਤੀ ਸ਼ੱਕ ਦੇ ਘੇਰੇ ਦੇ ਵਿੱਚ ਹੈ। ਫਿਲਹਾਲ ਜੋ ਸ਼ੁਰੂਆਤੀ ਜਾਂਚ ਪੁਲਿਸ ਦੇ ਵੱਲੋਂ ਸਾਹਮਣੇ ਆਈ ਹੈ ਤਾਂ ਮਹਿਲਾ ਦਾ ਪਤੀ ਸ਼ੱਕ ਦੇ ਘੇਰੇ ਦੇ ਵਿੱਚ ਦੱਸਿਆ ਜਾ ਰਿਹਾ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਮ੍ਰਿਤਕ ਮਹਿਲਾ ਦੁਰਗਾ ਬਿਸ਼ਟ ਦਾ ਪਤੀ ਸ਼ੱਕ ਦੇ ਘੇਰੇ ਦੇ ਵਿੱਚ ਦੱਸਿਆ ਜਾ ਰਿਹਾ ਹੈ। ਅੱਜ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਹੈ ਕਿ ਪੰਦਰਾਂ ਸਾਲ ਤੋਂ ਪਤੀ ਪਤਨੀ ਵੱਖ ਰਹਿ ਰਹੇ ਸਨ। ਬੱਚਿਆਂ ਦੇ ਕਹਿਣ ਤੇ ਦੋਵੇਂ ਪਿਛਲੇ ਸਾਲ ਮੁੜ ਤੋਂ ਇਕੱਠੇ ਵੀ ਰਹਿਣ ਲੱਗੇ ਸਨ ਤੇ ਦੋਹਾਂ ਦੇ ਤਿੰਨ ਬੱਚੇ ਨੇ। ਸਭ ਤੋਂ ਵੱਡੇ ਬੇਟੇ ਦਾ ਵਿਆਹ ਵੀ ਹੋ ਚੁੱਕਿਆ ਹੈ। ਪੰਚਕੂਲਾ ਦੇ ਨਾਮੀ ਹਸਪਤਾਲ ਦੇ ਵਿੱਚ ਨਰਸ ਸੀ ਦੁਰਗਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਇਹ ਵੱਡੀ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪਤੀ ਸ਼ੱਕ ਦੇ ਘੇਰੇ ਦੇ ਵਿੱਚ ਦੱਸਿਆ ਜਾ ਰਿਹਾ, ਕੀ ਕੋਈ ਜਾਣਕਾਰੀ?
ਦੇਖੋ ਪਰਮਿੰਦਰ, ਇਹ ਮੋਹਾਲੀ ਜ਼ਿਲ੍ਹੇ ਦਾ ਢਕੌਲੀ ਏਰੀਆ, ਗੁਲਮੋਹਰ ਟਰੇਡਰ ਸੁਸਾਇਟੀ। ਦੱਸਿਆ ਜਾ ਰਿਹਾ ਕਿ ਦੁਰਗਾ ਬਿਸ਼ਟ, ਹਾਲਾਂਕਿ ਇਹ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਕਾਫੀ ਸਾਲਾਂ ਤੋਂ ਜੌਬ ਕਰਦੀ ਸੀ ਔਰ ਅਚਾਨਕ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਕ ਲੇਡੀ ਦਾ ਇੱਥੇ ਪੂਰੇ ਫਲੈਟ ਦੇ ਵਿੱਚ ਹੀ Murder ਹੋ ਗਿਆ। ਜਦ ਉੱਥੇ ਪੁਲਿਸ ਪਹੁੰਚਦੀ ਹੈ ਦੇਰ ਰਾਤ ਤਾਂ ਬੜੀ ਬੇਰਹਿਮੀ ਦੇ ਨਾਲ, ਤੇਜ਼ਧਾਰ ਹਥਿਆਰ ਦੇ ਨਾਲ ਕਈ, ਮਤਲਬ ਪੰਜ ਤੋਂ ਛੇ ਜਿਹੜੇ ਤੇਜ਼ਧਾਰ ਹਥਿਆਰ ਦੇ ਨਾਲ ਉਹਦੇ ਤੇ ਵਾਰ ਕੀਤੇ ਗਏ ਸੀ ਤੇ ਉਸ ਤੋਂ ਬਾਅਦ ਉਹਨੂੰ ਮਾਰ ਕੇ, ਹਾਲਾਂਕਿ ਹਜੇ ਵੀ ਇਹ ਸਸਪੈਂਸ ਬਰਕਰਾਰ ਹੈ। ਹਾਲਾਂਕਿ ਜਿਹੜੀ ਸ਼ੱਕ ਦੀ ਸੂਈ ਹੈ ਉਹ ਕਿਤੇ ਨਾ ਕਿਤੇ ਉਹਦੇ ਹਸਬੰਡ ਤੇ ਜ਼ਰੂਰ ਹੈ, ਉਹਨੂੰ ਪੁੱਛਗਿੱਛ ਵੀ ਜਿਹੜੀ ਕੀਤੀ ਜਾ ਰਹੀ ਹੈ, ਲੇਕਿਨ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹਸਬੰਡ ਦੇ ਨਾਲ ਪਹਿਲਾਂ ਦਾ ਵਿਵਾਦ ਚੱਲ ਰਿਹਾ ਸੀਗਾ ਔਰ ਪਿਛਲੇ ਕੁਛ ਹੀ ਦਿਨਾਂ ਤੋਂ ਹੀ ਉਹਦਾ ਹਸਬੰਡ ਉਹਨਾਂ ਦੇ ਨਾਲ ਰਹਿ ਰਿਹਾ ਸੀਗਾ। ਹਾਲਾਂਕਿ ਸ਼ਰਾਬ ਵੀ ਪੀਣ ਦਾ ਆਦੀ ਦੱਸਿਆ ਜਾ ਰਿਹਾ ਹੈ, ਲੇਕਿਨ ਆਖਿਰ ਉਹ ਕਿਸ ਤਰ੍ਹਾਂ ਇਹ Murder ਹੋਇਆ, ਇਹ Murder ਕਿੰਨੇ ਕੀਤਾ, ਉਹਦਾ ਹਸਬੰਡ ਦਾ ਹੱਥ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਰਾਤ ਦਾ ਹੀ ਇਹ ਪੂਰਾ ਮਾਮਲਾ ਹੈ। ਇਸ ਕਰਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਜਿਹੜੀ ਬਾਡੀ ਹੈ ਉਹ ਡੇਰਾਬੱਸੀ ਹਸਪੀਟਲ ਦੇ ਵਿੱਚ ਰਖਵਾ ਦਿੱਤੀ ਗਈ ਹੈ, ਲੇਕਿਨ ਹੁਣ ਤੱਕ ਦੀ ਜਿਹੜੀ ਜਾਣਕਾਰੀ ਜਿਹੜੇ ਆਸ ਪੜੋਸ ਦੇ ਲੋਕਾਂ ਨੇ ਵੀ ਦਿੱਤੀ ਹੈ ਕਿ ਦੁਰਗਾ ਦਾ ਜਿਹੜਾ ਨੇਚਰ ਸੀਗਾ ਬਹੁਤ ਹੀ ਵਧੀਆ ਨੇਚਰ ਸੀ, ਸਾਰਿਆਂ ਦੇ ਨਾਲ ਮਿਲਣਸਾਰ ਸੀ, ਕਿਸੇ ਵੀ ਤਰ੍ਹਾਂ ਦੀ ਕੋਈ ਉਹ ਜਿਹੜੀ ਆਸ-ਪਾਸ ਦੀ ਗੱਲ ਨਹੀਂ ਸੀ। ਲੇਕਿਨ ਅਚਾਨਕ ਇਸ Murder ਹੋਇਆ ਕਿਉਂ, ਕਿਸ ਤਰ੍ਹਾਂ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ? ਔਰ ਹਾਲਾਂਕਿ ਤਿੰਨ ਬੱਚੇ ਸੀਗੇ, ਇੱਕ ਮੁੰਡੇ ਦਾ ਥੋੜੇ ਦਿਨ ਪਹਿਲਾਂ ਹੀ ਇਹਨਾਂ ਨੇ ਵਿਆਹ ਕੀਤਾ ਹੈ ਔਰ ਉਸ ਤੋਂ ਬਾਅਦ ਹੁਣ ਪੁਲਿਸ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਫੋਰੈਂਸਿਕ ਟੀਮਾਂ ਜਿਹੜੀ ਸੀਨੀਅਰ ਆਫੀਸਰ ਹੈ ਉਹ ਵੀ ਰਾਤ ਦੇਰ ਰਾਤ ਇਸ ਏਰੀਆ ਦੇ ਵਿੱਚ ਪਹੁੰਚੇ ਸੀ, ਸੁਸਾਇਟੀ ਦੇ ਵਿੱਚ ਪਹੁੰਚੇ ਸੀ ਕਿ ਕਾਫੀ ਬਹੁਤ ਸੁਸਾਇਟੀ ਹੈ। ਹੁਣ ਦੇਖਣਾ ਹੋਵੇਗਾ ਕਿ ਆਖਿਰ ਇਹ Murder ਕਿੰਨੇ ਕੀਤਾ, ਜੇਕਰ ਉਹਦੇ ਹਸਬੰਡ ਦਾ ਇਹਦੇ ਵਿੱਚ ਕਿਤੇ ਨਾ ਕਿਤੇ ਕੋਈ ਇਨਵੋਲਵਮੈਂਟ ਹੈਗੀ ਹੈ ਤਾਂ ਉਹਦੇ 'ਚ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਪੁਲਿਸ ਕਰ।
ਜੀ ਹੂੰ ਠੀਕ ਹੈ ਜੀ।